ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਤੁਹਾਡਾ? ਉਮੀਦ ਕਰਦੀ ਹਾਂ ਬਹੁਤ ਹੀ ਵਧੀਆ ਹੋਵੇਗਾ ਤੇ ਸਾਡਾ ਵੀ ਬਹੁਤ ਵਧੀਆ ਹੈ। ਪਰਮਾਤਮਾ ਦੇ ਅੱਗੇ ਹੀ ਅਰਦਾਸ ਹੈ, ਸਭ ਦਾ ਦਿਨ ਵਧੀਆ ਹੀ ਚੜ੍ਹੇ ਔਰ ਵਧੀਆ ਹੀ ਰਵੇ। ਤੇ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ ਅਸੀਂ। ਤੇ ਬੈੱਡ ਦੀ ਚਾਦਰ ਝਾੜ, ਹਾਂ ਮਤਲਬ ਬੈੱਡ ਸਫਾਈ ਹੋ ਗਈ ਸੀ ਤੇ ਬਾਕੀ ਬੱਚੇ ਕਈ ਵਾਰ ਸੁੱਤੇ ਰਹਿੰਦੇ ਤੇ ਮੈਂ ਬੈੱਡ ਨੂੰ ਬਾਅਦ ਚੋਂ ਹੀ ਝਾੜ ਦਿੰਦੀ ਹਾਂ। ਤੇ ਸਫਾਈ ਹੋ ਗਈ ਹੈ, ਬੈੱਡ ਦੀ ਚਾਦਰ ਜਿਹੜੀ ਉਹ ਠੀਕ ਕਰਦੀ ਪਈ ਸੀ ਮੈਂ। ਚਾਦਰ ਤੋਂ ਚਾਦਰ ਕੰਬਲ ਜਿਹੜੇ ਵੀ ਹੈਗੇ ਸੀ ਉਹ ਜੋੜ ਲਏ ਸੀ ਅਸੀਂ। ਤੇ ਉੱਪਰ ਉੱਪਰ ਜਿਹੜਾ ਖਲਾਰਾ ਉਹ ਰਹਿ ਜਾਂਦਾ, ਨੀਚੇ ਨੀਚੇ ਸਫਾਈ ਹੋ ਜਾਂਦੀ ਹੈ। ਤੇ ਅੱਜ ਕੱਲ੍ਹ ਇਹ ਛੁੱਟੀ ਹੈ ਤੇ ਬੱਚੇ ਖੂਬ ਮਸਤੀ ਕਰਦੇ ਪਏ ਨੇ। ਇਹ ਸਾਈਕਲ ਸੁਕਲ ਜੋ ਵੀ ਅੰਦਰ ਲੈ ਆਉਂਦੇ ਨੇ ਤੇ ਚਲਾਉਂਦੇ ਰਹਿੰਦੇ ਨੇ। ਛੋਟਾ ਆਪਣਾ ਸਾਈਕਲ ਅੰਦਰ ਹੀ ਲੈ ਕੇ ਤੇ ਅੰਦਰ ਹੀ ਘੁੰਮਦਾ ਰਹਿੰਦਾ ਹੈ। ਤੇ ਉਸ ਤੋਂ ਬਾਅਦ ਇਹ ਸਟੱਡੀ ਟੇਬਲ ਹਾਲ 'ਚ ਰੱਖਿਆ ਹੋਇਆ ਸੀ ਤੇ ਹਾਲ 'ਚ ਜਿਹੜਾ ਹੈ ਸਹੀ ਨਹੀਂ ਲੱਗਦਾ ਤੇ ਫਿਰ ਮੈਂ ਇਹਨੂੰ ਅੰਦਰ ਹੀ ਲੈ ਆਈ, ਕਿਉਂਕਿ ਅੰਦਰ ਹੈ ਨਾ ਉੱਥੇ ਬੈਠੋ ਤੇ ਉੱਥੇ ਬੱਚੇ ਪੜ੍ਹਨ ਲੱਗ ਪੜ੍ਹ ਲੈਂਦੇ ਆ ਤੇ ਦੇਖ ਲਈਦਾ ਆ। ਤੇ ਇਹਨਾਂ ਨੂੰ ਮੈਂ ਕਿਹਾ ਚਲੋ ਟੇਬਲ ਅੰਦਰ ਲੈ ਆਓ, ਚੇਅਰ ਵੀ ਜਿਹੜੀ ਅੰਦਰ ਹੀ ਲੈ ਆਓ ਤੁਸੀਂ, ਬਾਹਰ ਰੱਖੀ ਹੋਈ ਸੀ। ਤੇ ਟੇਬਲ ਤੇ ਕੁਰਸੀ ਜਿਹੜੀ ਹੈ ਇੱਥੇ ਬੈੱਡਰੂਮ 'ਚ ਹੈ ਨਾ, ਨਾਲ ਬੈਠੇ ਦੇ ਨਾਲ ਵੀ ਨਾਲ ਬੱਚਿਆਂ ਨੂੰ ਪੜ੍ਹਾਈ ਜਾਓ, ਕਿਉਂਕਿ ਇੱਥੇ ਹੀ ਸਾਰੀਆਂ ਬੁੱਕਾਂ ਵਗੈਰਾ ਇਹਨਾਂ ਦੀਆਂ ਇੱਥੇ ਹੀ ਸਾਰੀਆਂ ਪਈਆਂ ਹੋਈਆਂ ਆ। ਸਾਰਾ ਸਮਾਨ ਇੱਥੇ ਹੀ ਹੈ। ਲਾਗੇ ਇੱਕ ਬਾਕਸ ਰੱਖਿਆ ਹੋਇਆ, ਉਹਦੇ 'ਚ ਵਗੈਰਾ ਸਾਰੀਆਂ ਪੈਨਸਲ, ਰਬੜ ਜੋ ਵੀ ਹੈ ਸਾਰਾ ਉਹ ਬਾਕਸ ਭਰਿਆ ਹੋਇਆ ਆ। ਤੇ ਜੋ ਵੀ ਚਾਹੀਦਾ ਹੁੰਦਾ ਉਹ 'ਚੋਂ ਕੱਢ ਲੈਂਦੇ ਆ। ਤੇ ਇੱਥੇ ਬਾਕਸ ਬਣਾਏ ਹੋਏ ਆ, ਉਹਨਾਂ 'ਚ ਇਹਨਾਂ ਦੀਆਂ ਬੁੱਕਾਂ ਵਗੈਰਾ ਰੱਖੀਆਂ ਹੋਈਆਂ ਆ ਤੇ ਇਹਦੇ 'ਚ ਐਡਜਸਟਮੈਂਟ ਹੋ ਜਾਂਦੀ ਹੈ। ਇਹ ਕੂਲਰ ਸਾਫ਼ ਕਰਨ ਵਾਲਾ ਸੀ ਤੇ ਇਹਦੇ 'ਚ ਪਾਣੀ ਕੱਢਿਆ ਸੀ, ਕਿਉਂਕਿ ਅੱਜ ਕੱਲ੍ਹ ਡੇਂਗੂ ਬਹੁਤ ਜ਼ਿਆਦਾ ਫੈਲਦਾ ਪਿਆ ਆ ਤੇ ਹੈ ਨਾ ਸੈੱਲ ਵਗੈਰਾ ਵੀ ਡਾਊਨ ਹੋਣ ਆ, ਇਸ ਲਈ ਕੂਲਰ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਫਿਰ ਅਸੀਂ ਰੱਖ ਦਿੱਤਾ ਸੀ। ਤੇ ਹਾਂਜੀ ਜੀ, ਇਹ ਮੈਂ ਬਣਾ ਰਹੀ ਜੇ ਨਾਸ਼ਤਾ, ਕਿਉਂਕਿ ਅੱਜ ਕੱਲ੍ਹ ਛੁੱਟੀ ਸੀ ਤੇ ਲੇਟ ਹੀ ਉੱਠੇ ਸੀ। ਮਤਲਬ ਹਾਂ, ਮੈਂ ਲੇਟ ਉੱਠੀ ਸੀ, ਬਾਕੀ ਸਾਰੇ ਹੋ ਗਏ। ਮੈਂ ਮਤਲਬ ਉੱਠ ਕੇ ਫੇਰ ਸੋ ਗਈ ਸੀ ਦੁਬਾਰਾ, ਥੋੜ੍ਹੀ ਰੈਸਟ ਕਰ ਲਈ ਸੀ। ਤੇ ਜਿਹੜੀ ਅੱਜ ਹੈਗੀ ਸੀ ਛੁੱਟੀ ਹੈਗੀ ਸੀ, ਤੇ ਉਸ ਤੋਂ ਬਾਅਦ ਜੀ ਮੈਂ ਹੈ ਨਾ ਕੰਮ ਕੁਮ ਕਰਕੇ ਤੇ ਆਪਣਾ ਫਿਰ ਨਾਸ਼ਤਾ ਬਣਾਉਣ ਲੱਗੀ ਸੀ। ਤੇ ਨਾਸ਼ਤੇ 'ਚ ਅੱਜ ਜੀ ਅਸੀਂ ਬਣਾਏ ਸੀ ਕੁਛ ਅਲੱਗ ਬਣਾਇਆ ਸੀ, ਅਲੱਗ ਕਿ ਜਿਸ ਤਰ੍ਹਾਂ ਕਿ ਮੂਲੀ ਸੀ, ਠੀਕ ਹੈ, ਮੂਲੀ ਕਸ ਕੀਤਾ ਸੀ ਤੇ ਔਰ ਕੱਦੂ ਸੀ। ਉਹਨੂੰ ਅਸੀਂ ਜਿਹੜੇ ਸਬਜ਼ੀ ਥੋੜ੍ਹਾ ਮਤਲਬ ਜ਼ਿਆਦਾ ਤੜਕਾ ਨਹੀਂ ਮਾਰਿਆ, ਥੋੜ੍ਹਾ ਜਿਹਾ ਪਿਆਜ਼ ਪਿਊਜ਼ ਡਾਲ ਕੇ ਸਾਰਾ ਕੁਛ ਪਾ ਕੇ ਤੇ ਕੜਾਹੀ 'ਚ ਥੋੜ੍ਹਾ ਜਿਹਾ ਸੇਕ ਲਵਾਇਆ, ਜ਼ਿਆਦਾ ਨਹੀਂ ਲਵਾਇਆ ਮੂਲੀ ਕਸ ਕਰਕੇ, ਠੀਕ ਹੈ। ਕੱਦੂ, ਮੂਲੀ, ਪਿਆਜ਼, ਹਰੀ ਮਿਰਚ, ਜੋ ਵੀ ਮਸਾਲਾ ਵਗੈਰਾ ਉਹ ਸਾਰਿਆਂ ਨੂੰ ਮਿਕਸ ਕੀਤਾ ਔਰ ਉਹਦਾ ਜਿਹੜਾ ਆ ਤੜਕਾ ਲਗਾ ਕੇ ਥੋੜ੍ਹਾ ਜਿਹਾ ਸੇਕ ਲਵਾ ਕੇ ਉਸ ਤੋਂ ਬਾਅਦ ਉਹਨੂੰ ਰੋਟੀਆਂ 'ਚ ਪੈਕ ਕਰ ਦਿੱਤਾ, ਠੀਕ ਹੈ।
ਰੋਟੀਆਂ ਦੋ ਪੇੜਿਆਂ 'ਚ, ਦੋ ਪੇੜੇ ਲੈ ਕੇ ਉਹਦੇ 'ਚ ਪੈਕ ਕੀਤਾ, ਕਿਉਂਕਿ ਇੱਕ 'ਚ ਹੈ ਨਾ, ਇੱਕ 'ਚ ਨਹੀਂ ਬਣ ਸਕਦੀ ਸੀ। ਪੇੜੇ ਸਾਰੇ ਮੈਂ ਕੱਢ ਲਏ ਸੀ ਅਤੇ ਦੋਨਾਂ ਰੋਟੀਆਂ 'ਚ ਪੈਕ ਕਰਕੇ ਫਿਰ ਅਸੀਂ ਜਿਹੜੀ ਉਹ ਰੋਟੀ ਤਿਆਰ ਕੀਤੀ ਅਤੇ ਸਵਾਦ ਬਣੀ ਅਤੇ ਬੱਚਿਆਂ ਨੂੰ ਵੀ ਵਧੀਆ ਲੱਗੀ। ਔਰ ਦੂਸਰੀ ਗੱਲ, ਬੱਚਿਆਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਉਹ ਕੱਦੂ ਦੀ ਰੋਟੀ ਹੈ। ਹਾਂਜੀ, ਉਹ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਉਹ ਕੱਦੂ ਦੀ ਰੋਟੀ ਹੈ, ਕਿਉਂਕਿ ਉਹ ਨਾ ਕੱਦੂ ਨਹੀਂ ਖਾਂਦੇ। ਅਤੇ ਕੱਦੂ ਜਦੋਂ ਮੂਲੀ ਕਸ ਕਰਕੇ ਹੈ ਨਾ, ਥੋੜ੍ਹਾ ਤੜਕਾ ਮਾਰ ਕੇ ਮੂਲੀਆਂ ਵਿੱਚ ਪਾਈਆਂ ਸੀ ਅਤੇ ਉਹ ਪਤਾ ਹੀ ਨਹੀਂ ਚੱਲਿਆ ਮੂਲੀਆਂ ਜਾਂ ਕੱਦੂ ਹੈ, ਠੀਕ ਹੈ। ਤੁਸੀਂ ਜੇ ਕੱਦੂ ਆਪਣੇ ਬੱਚੇ ਨੂੰ ਖਵਾਉਣਾ ਹੈ ਤਾਂ ਇੰਝ ਜਿਹੜੇ ਪਰੌਂਠੇ ਆ ਉਹ ਬਣਾ ਕੇ ਅਤੇ ਖਵਾ ਸਕਦੇ ਹੋ, ਬੱਚੇ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਕੱਦੂ ਹੈ ਜਾਂ ਮੂਲੀ ਹੈ। ਮੂਲੀ ਵੀ ਪਾਉਣੀ ਹੈ ਔਰ ਕੱਦੂ ਵੀ ਪਾਉਣਾ, ਠੀਕ ਹੈ। ਥੋੜ੍ਹਾ ਜਿਹਾ ਨਾਲ ਕੱਦੂ ਪਾਉਣਾ ਔਰ ਮੂਲੀ ਮੂਲੀ ਕਸ ਵੀ, ਦੋਨੋਂ ਮੂਲੀ ਕਸ ਕਰ ਲੈਣੇ ਆ ਅਤੇ ਜਿਹੜੀ ਬੱਚੇ ਨੂੰ ਅਸੀਂ ਕੱਦੂ ਵਾਲੀ ਜਾਂ ਪਿਆਜ਼ ਵਾਲੀਆਂ ਰੋਟੀ ਬਣਾ ਕੇ ਖਵਾ ਸਕਾਂਗੇ ਅਤੇ ਉਹਨਾਂ ਨੂੰ ਥੋੜ੍ਹਾ ਲੱਗੇਗਾ ਵੀ ਠੀਕ ਹੈ, ਕੱਦੂ ਵਧੀਆ ਹੈ ਔਰ ਖਾਣ 'ਚ ਵੀ ਟੇਸਟੀ ਹੈ ਅਤੇ ਦੁਬਾਰਾ ਜਿਹੜੀ ਉਹ ਸਬਜ਼ੀ ਵੀ ਖਾਣਗੇ। ਵੈਸੇ ਇਹ ਖਾਂਦੇ ਨਹੀਂ ਆ, ਪਰ ਉਹਨਾਂ ਨੂੰ ਭੁਲੇਖੇ ਨਾਲ ਅਸੀਂ ਖਵਾ ਦਿੱਤਾ ਆ ਅਤੇ ਉਹ ਸਵਾਦ ਕਹਿੰਦੇ ਸੀ। ਮੈਂ ਕਿਹਾ ਸਵਾਦ, ਲਾਸਟ ਪੁੱਛਿਆ ਉਹਨੂੰ ਸਵਾਦ ਹੈ, ਕਹਿੰਦੇ ਹਾਂ ਸਵਾਦ ਹੈ। ਹਾਂਜੀ, ਤੇ ਰੋਟੀ ਵਗੈਰਾ ਅਸੀਂ ਖਾ ਲਈ ਸੀ। ਅੱਜ ਬਣਾਈ ਸੀ ਅਸੀਂ ਮੂਲੀ ਕਸ਼ ਕਰਕੇ ਔਰ ਕੱਦੂ, ਹਾਂ ਕੱਦੂ, ਕੱਦੂ ਮੂਲੀ ਕਸ਼ ਕਰਕੇ ਔਰ ਮੂਲੀ ਔਰ ਉਹਨੂੰ ਪਿਆਜ਼, ਹਰੀ ਮਿਰਚ ਤੜਕਾ ਲਗਾ ਕੇ ਉਹਨੂੰ ਸਬਜ਼ੀ ਬਣਾ ਕੇ ਉਹ ਫਿਰ ਰੋਟੀਆਂ 'ਚ ਜਿਹੜੀ ਪੈਕ ਕੀਤੀ ਸੀ, ਠੀਕ ਹੈ। ਅਤੇ ਉਹਦੇ ਅਸੀਂ ਪਰੌਂਠੇ ਬਣਾਏ ਸੀ ਅੱਜ ਅਤੇ ਸਵਾਦ ਬਣੇ ਸੀ, ਹਾਂ ਕਾਫੀ ਸਵਾਦ ਬਣੇ ਸੀ, ਮਤਲਬ ਲੱਗਾ ਨਹੀਂ ਸੀ ਉਹ ਕੱਦੂ ਦੇ ਪਰੌਂਠੇ ਆ ਬੱਚਿਆਂ ਨੂੰ। ਅਤੇ ਜਦੋਂ ਬੱਚਿਆਂ ਨੂੰ ਪਤਾ ਲੱਗਾ ਕਿ ਵੈਸੇ ਤਾਂ ਉਹ ਖਾਂਦੇ ਨਹੀਂ ਆ, ਠੀਕ ਹੈ, ਜਦੋਂ ਮੈਂ ਉਹਨੂੰ ਲਾਸਟ 'ਚ ਦੱਸਿਆ, ਮੈਂ ਕਿਹਾ ਕਾਹਦੇ ਪਰੌਂਠੇ ਸੀ, ਕਹਿੰਦਾ ਕਾਹਦੇ, ਅਤੇ ਮੈਂ ਕਿਹਾ ਕੱਦੂ ਦੇ ਪਰੌਂਠੇ ਸੀ। ਕਹਿੰਦਾ ਅੱਛਾ ਕੱਦੂ ਦੇ ਪਰੌਂਠੇ, ਮੈਂ ਕਿਹਾ ਹਾਂ। ਤੇ ਉਨਕੋ ਮਤਲਬ ਪਤਾ ਹੀ ਨਹੀਂ ਚੱਲਿਆ ਉਹਨਾਂ ਨੂੰ ਕੱਦੂ ਦੇ ਪਰੌਂਠੇ। ਅਤੇ ਰਸੋਈ ਸਾਫ਼ ਹੋ ਗਈ ਹੈ ਅਤੇ ਬਸ ਸਾਡੇ ਬਰਤਨ ਰਹਿ ਗਏ ਆ, ਉਹ ਮੈਂ ਕੱਪੜੇ ਜਿਹੜੇ ਆ ਨਿਚੋੜ ਕੇ ਸੁੱਕਣੇ ਹੈ ਨਾ, ਕੱਪੜੇ ਸਾਰਾ ਕੱਪੜੇ ਵੀ ਮਸ਼ੀਨ 'ਚ ਪਾਏ ਹੋਏ ਆ। ਉਸ ਤੋਂ ਬਾਅਦ ਕੱਪੜੇ ਜਿਹੜੇ ਨੇ, ਅੱਜ ਛੁੱਟੀ ਹੈਗੀ ਆ। ਅੱਜ ਵਾਰ ਕੀ ਹੈ?
ਅੱਜ ਹੈ ਫਰਾਈਡੇ।
ਫਰਾਈਡੇ, ਅੱਛਾ। ਜਾਂ ਦਿਨ ਦਾ ਪਤਾ ਲੱਗਦਾ ਜਾਂ ਰਾਤ ਦਾ ਪਤਾ ਚੱਲਦਾ। ਤੇ ਹੁਣ ਕੱਪੜੇ ਦੀ ਵਾਰੀ ਹੈ। ਕੱਪੜੇ ਬਾਕੀ ਦੇਖੋ ਹੈਗੇ ਸੀ ਜਿਹੜੇ ਘਰ ਵਾਲੇ ਉਹ ਕੱਪੜੇ ਹੈਗੇ ਆ, ਉਹ ਇੰਨੇ ਜ਼ਰੂਰੀ ਨਹੀਂ ਆ, ਬਾਅਦ 'ਚ ਵੀ ਧੋ ਲਾਂਗੇ ਅਸੀਂ। ਜਿਹੜੇ ਆ ਪਾਰਲਰ ਵਾਲੇ ਕੱਪੜੇ ਸੀ ਤੇ ਉਹ ਮੈਂ ਜਿਹੜੇ ਨੇ ਮਸ਼ੀਨ 'ਚ ਕੀਤੇ ਆ, ਮਤਲਬ ਧੁੱਪ ਗਏ ਆ, ਬਸ ਹੁਣ ਨਿਚੋੜਨੇ ਆ ਇਹਨਾਂ ਨੂੰ, ਪਾਣੀ 'ਚੋਂ ਕੱਢਣੇ ਆ ਤੇ ਉਸ ਤੋਂ ਬਾਅਦ ਅਸੀਂ ਸੁੱਕਣੇ ਪਾ ਦਾਂਗੇ। ਤੇ ਕੰਮ ਘਰ ਦੇ ਜਿਹੜੇ ਖਤਮ ਨਹੀਂ ਹੁੰਦੇ। ਸਫਾਈ ਕਰਕੇ ਮੈਂ ਸੋ ਗਈ ਸੀ ਤੇ ਪਤਾ ਨਹੀਂ ਸਕੂਲ ਹੈ ਨਾ, ਸਕੂਲ ਵੀ ਛੁੱਟੀਆਂ ਆ ਤੇ ਥੋੜ੍ਹੀ ਰੈਸਟ ਮਿਲ ਜਾਏਗੀ, ਕਿਉਂਕਿ ਉਂਝ ਸਵੇਰੇ ਉੱਠੀਦਾ ਆ, ਸਾਰੀ ਦਿਹਾੜੀ ਬਸ ਇਹੀ ਕੁਛ ਕਰਦੇ ਰਹੀਦਾ ਹੈ। ਕੁਛ ਉੱਧਰ ਦਾ ਕੰਮ ਮੇਰਾ ਆਪਣਾ ਹੁੰਦਾ ਹੈ ਤੇ ਟਾਈਮ ਹੀ ਨਹੀਂ ਮਿਲਦਾ ਰੈਸਟ ਕਰਨ ਦਾ।
ਇੰਨੀ ਬਿਜ਼ੀ ਲਾਈਫ ਹੈ ਨਾ ਲੇਡੀਜ਼ ਦੀ, ਬਹੁਤ ਜ਼ਿਆਦਾ ਬਿਜ਼ੀ ਲਾਈਫ ਹੈ। ਕਲਰ ਲਾਇਆ ਹੋਇਆ ਸੀ ਮੈਂ ਕਿਸੇ ਨੂੰ ਤੇ ਕਾਫੀ, ਇੱਕ ਪਾਸੇ ਮੈਂ ਜਿੱਧਰ ਨੇਲ ਆਰਟ ਕੀਤੇ ਸੀ, ਉਧਰ ਮੈਂ ਗਲਵਸ ਪਾ ਲਿਆ ਸੀ। ਮੈਂ ਕਿਹਾ ਸ਼ਾਇਦ ਨੇਲਸ ਨਾ ਖਰਾਬ ਨਾ ਹੋ ਜਾਣ, ਤੇ ਦੂਸਰੇ ਹੱਥ ਜਿਹੜਾ ਮੈਂ ਉਹ ਗਲਵਸ ਨਹੀਂ ਪਾਏ ਸੀ ਤੇ ਉਹਦੇ ਕਾਰਨ ਨਾ ਇਹਨੂੰ ਹੱਥ ਤੇ ਕਲਰ ਲੱਗਾ, ਕਲਰ ਲੱਗ ਗਿਆ ਸੀ। ਬਹੁਤ ਜ਼ਿਆਦਾ ਟੈਨਸ਼ਨ ਕੰਮਾਂ ਦੀਆਂ, ਕਾਰਾਂ ਦੀਆਂ। ਤੇ ਅੱਜ ਜਿਹੜੀ ਛੁੱਟੀ ਸੀ, ਇਸ ਲਈ ਮੈਂ ਥੋੜ੍ਹੀ ਰੈਸਟ ਕਰ ਲਈ ਸੀ। ਸਵੇਰੇ ਮੈਂ ਸੋ ਗਈ ਸੀ, ਫਿਰ ਲੇਟ ਹੀ ਉੱਠੀ ਤੇ ਉਸ ਤੋਂ ਬਾਅਦ ਜਿਹੜੇ ਕੰਮ ਸ਼ੁਰੂ ਕੀਤੇ, ਕੱਦੂ ਦੇ ਪਰੌਂਠੇ ਬਣਾਏ। ਕੱਦੂ ਔਰ ਮੂਲੀ ਕਸ ਕਰਕੇ ਨਾ ਉਹਦੇ 'ਚ ਪਿਆਜ਼ ਪਿਊਜ਼ ਸਾਰਾ ਕੁਛ ਪਾ ਕੇ, ਤੜਕਾ ਲਗਾ ਕੇ, ਉਸ ਤੋਂ ਬਾਅਦ ਜਿਹੜੀ ਆ ਦੋ ਪੇੜਿਆਂ 'ਚ ਰੋਟੀ ਪੈਕ ਕਰਕੇ ਫਿਰ ਬਣਾਈ ਸੀ, ਠੀਕ ਹੈ। ਤੇ ਸਵਾਦ ਬਣੀ ਸੀ, ਕਾਫੀ ਸਵਾਦ ਬਣੀ ਸੀ, ਲੱਗਾ ਨਹੀਂ ਸੀ ਉਹ ਕੱਦੂ ਸੀ। ਚਲੋ ਫਿਰ ਅਸੀਂ ਕੱਪੜੇ ਧੋਨੇ ਆ, ਫਿਰ ਉਸ ਤੋਂ ਬਾਅਦ ਮਿਲਦੇ ਆ। ਹਾਂਜੀ, ਤੇ ਇਹ ਜਿਹੜੇ ਸੀ ਇਹ ਪਾਰਲਰ ਦੇ ਕੱਪੜੇ ਸੀ, ਮਤਲਬ ਪਾਰਲਰ ਦੇ ਕੱਪੜੇ ਜਿਹੜੇ ਸਾਰੇ ਗੰਦੇ ਹੋ ਗਏ ਸੀ, ਤੌਲੀਏ ਵਗੈਰਾ ਗਾਊਨ ਉਹ ਅਸੀਂ ਧੋ ਲਏ ਆ। ਤੇ ਬਾਕੀ ਜਿਹੜੇ ਕੱਪੜੇ ਉਹ ਮੈਂ ਸ਼ਾਮ ਨੂੰ ਧੋਵਾਂਗੀ, ਕਿਉਂਕਿ ਹੁਣ ਕਾਫੀ ਕੰਮ ਕਰ ਚੁੱਕੀ ਹਾਂ ਤੇ ਥੋੜ੍ਹਾ ਥੱਕ ਵੀ ਗਈ ਹਾਂ। ਤੇ ਜਿਹੜੇ ਇਹ ਕੱਪੜੇ ਆ ਇਹ ਮੈਂ ਧੋ ਲਏ ਆ ਔਰ ਨਿਚੋੜ ਕੇ ਅਸੀਂ ਮਸ਼ੀਨ 'ਚ ਸੁਕਾ ਲਾਂਗੇ, ਕਿਉਂਕਿ ਅੱਜ ਕੱਲ੍ਹ ਧੁੱਪ ਵਗੈਰਾ ਨਹੀਂ ਨਿਕਲਦੀ ਪਈ ਤੇ ਕੋਈ ਕਸਟਮਰ ਆ ਜਾਂਦੇ ਆ ਹੈ ਨਾ, ਤੇ ਉਸੇ ਟਾਈਮ ਚਾਹੀਦੇ ਹੁੰਦੇ ਆ। ਇਹ ਮੈਂ ਸੁਕਾ ਕੇ ਫਿਰ ਹੈ ਨਾ ਬਾਹਰ ਸੁੱਕਣੇ ਪਾ ਦਾਂਗੀ, ਉਸ ਤੋਂ ਬਾਅਦ ਜਦ ਕੋਈ ਆਏਗਾ ਤਾਂ ਅਸੀਂ ਯੂਜ਼ ਕਰ ਲਾਂਗੇ ਇਹਨੂੰ। ਤੇ ਇੰਝ ਕਸਟਮਰ ਆ ਜਾਂਦੇ ਆ ਤੇ ਫਿਰ ਉਸੇ ਟਾਈਮ ਟਾਵਲ ਵਗੈਰਾ ਜੇ ਮੇਰੇ ਕੋਲ ਨਹੀਂ ਹੋਏ ਤਾਂ ਮੁਸ਼ਕਿਲ ਹੁੰਦੀ ਹੈ। ਤੇ ਸਾਰੇ ਗੰਦੇ ਹੋ ਚੁੱਕੇ ਸੀ ਤੇ ਇਸ ਲਈ ਫਿਰ ਮੈਂ ਧੋ ਲਏ ਨੇ। ਤੇ ਨਾਲ ਬੇਟਾ ਵੀ ਹੈਲਪ ਕਰਵਾਉਣ ਦਿਆ ਆ। ਅੱਜ ਕੱਲ੍ਹ ਛੁੱਟੀਆਂ ਹੁੰਦੀਆਂ ਤੇ ਇਸ ਲਈ ਬੱਚੇ ਘਰ ਹੀ ਹੈ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਮਿਲਦੇ ਆ ਫਿਰ ਅਗਲੇ ਨੈਕਸਟ ਬਲੌਗ 'ਚ ਅਸੀਂ। ਹਾਂਜੀ, ਤੇ ਜੀ ਅਸੀਂ ਧੋਣ ਲੱਗੇ ਸੀ ਬਾਅਦ ਚੋਂ ਫ੍ਰੀ ਹੋ ਕੇ ਬਰਤਨ। ਬਰਤਨ ਥੋੜ੍ਹੇ ਹੀ ਸੀ, ਜ਼ਿਆਦਾ ਨਹੀਂ ਸੀ ਹੈਗੇ। ਤੇ ਛੋਟਾ ਵਾਲਾ ਕਹਿੰਦਾ ਮੈਂ ਵੀ ਤੁਹਾਡੇ ਨਾਲ ਹੈਲਪ ਕਰਾਉਣੀ ਹੈ, ਤੇ ਮੈਂ ਕਿਹਾ ਚੱਲ ਠੀਕ ਹੈ। ਆਰੇ ਲੱਗਾ ਸੀ, ਕਿਉਂਕਿ ਉਂਝ ਵੀ ਹੈ ਨਾ ਉਹ ਇੱਧਰ ਉੱਧਰ ਘੁੰਮਦੇ ਰਹਿੰਦੇ ਆ, ਤੇ ਮੈਂ ਕਿਹਾ ਚੱਲ ਆਰੇ ਲੱਗ ਜਾਏਗਾ, ਚੱਲ ਜਿੰਨਾ ਕੁ ਜੋ ਵੀ ਕਰੇਗਾ। ਤੇ ਮੇਰੇ ਨਾਲ ਉਹ ਨਾ ਬਰਤਨ ਨਾ ਧੁਆਉਣ ਦਿਆ ਸੀ ਛੋਟੇ ਛੋਟੇ। ਕੁਰਸੀ ਲੈ ਲਈ ਸੀ ਉਹਨੇ, ਕੁਰਸੀ ਦੇ ਉੱਪਰ ਚੜ੍ਹ ਕੇ ਉਹ ਜਿਹੜਾ ਮੇਰੇ ਨਾਲ ਲੱਗਾ ਹੋਇਆ ਸੀ ਹੈਲਪ ਕਰਾਉਣ। ਤੇ ਕਾਫੀ ਹੈਲਪ ਹੋ ਗਈ ਸੀ ਵੈਸੇ ਮੇਰੀ ਨਾ। ਛੁੱਟੀ ਹੈ ਤੇ ਛੁੱਟੀ ਦਾ ਹੈ ਨਾ ਥੋੜ੍ਹਾ ਮਜ਼ਾ ਤੇ ਲੈ ਲਈਏ ਫਿਰ।
ਤੇ ਸਾਰੇ ਮਤਲਬ ਕਿ ਹਾਂ ਸਾਰੇ ਹੀ ਮਤਲਬ ਨਾ ਬਰਤਨ ਜਿਹੜੇ ਧੁਆਉਣ ਦਿਆ ਸੀ। ਛੋਟਾ ਜਿਹਾ ਆ ਪਰ ਤਾਂ ਵੀ ਬੜਾ ਸਿਆਣਾ ਆ। ਤੇ ਜਿਹੜੇ ਬਰਤਨ ਇਹਨੇ ਸਾਰੇ ਧੋ ਲਏ ਸੀ, ਜ਼ਿਆਦਾ ਨਹੀਂ ਸੀ ਬਰਤਨ, ਬਹੁਤ ਥੋੜ੍ਹੇ ਬਰਤਨ ਸੀ। ਤੇ ਇਹਨੂੰ ਕਾਫੀ ਸ਼ੌਂਕ ਹੈ ਕੰਮਾਂ ਕੰਮਾਂ ਕਾਰਾਂ ਦਾ, ਜਿਸ ਤਰ੍ਹਾਂ ਕਿ ਆਪਣੇ ਬੈੱਡਰੂਮ ਵੀ ਜਿਹੜੇ ਨੇ ਆਪਣੇ ਸਾਫ਼ ਕਰ ਲੈਂਦੇ ਨੇ। ਛੋਟਾ ਵਾਲਾ ਕਰਦਾ, ਵੱਡੇ ਵਾਲਾ ਨਹੀਂ ਕਰਦਾ। ਸ਼ਾਇਦ ਮੈਨੂੰ ਲੱਗਦਾ ਛੋਟੇ ਜਿਹੜੇ ਜ਼ਿਆਦਾ ਸਿਆਣੇ ਹੁੰਦੇ ਨੇ ਬੱਚੇ। ਤੇ ਸਾਹਮਣੇ ਜੀ ਕੱਪੜੇ ਪਏ ਹੈ ਨਾ, ਸੁੱਕਣੇ ਪਾਏ ਆ। ਤੇ ਅੱਜ ਦਰਵਾਜ਼ਾ ਖੋਲ੍ਹਿਆ ਸੀ, ਥੋੜ੍ਹੀ ਮੈਨੂੰ ਲੱਗਦਾ ਧੁੱਪ ਚੜ੍ਹੀ ਸੀ ਥੋੜ੍ਹੀ ਜਿਹੀ, ਤੇ ਮੈਂ ਕਿਹਾ ਥੋੜ੍ਹਾ ਨਿੱਘ ਜਿਹਾ ਆ ਜਾਏਗਾ ਅੰਦਰ। ਤੇ ਪਿੱਛੇ ਜਿਹੜਾ ਦਰਵਾਜ਼ਾ ਸੀ ਰਸੋਈ 'ਚ। ਤੇ ਮੈਂ ਕਿਹਾ ਚੱਲ ਬਸ ਕਰ, ਬੈਠ ਜਾ ਤੂੰ ਹੁਣ, ਹੈ ਨਾ। ਕਹਿੰਦਾ ਨਹੀਂ, ਮੈਂ ਸਾਰੇ ਹੀ ਸਾਫ਼ ਕਰਨੇ ਆ। ਤੇ ਫਿਰ ਕਹਿੰਦਾ ਹਾਏ ਮੇਰੀ ਕਮਰ ਟੂਟ ਗਈ। ਮਤਲਬ ਕਿ ਹੈ ਨਾ ਛੋਟਾ ਜਿਹਾ ਤੇ ਇਹਦੇ ਝੁਕਣਾ ਪੈ ਜਾਂਦਾ ਸ਼ਾਇਦ, ਤਾਂ ਕਰਕੇ ਕਹਿੰਦਾ ਮੇਰੀ ਕਮਰ ਟੂਟ ਗਈ ਹੈ। ਮੈਂ ਕਿਹਾ देखा, पता चला कैसे बर्तन है ना साफ होते हैं, कमर टूट जाती है। कहता हाँ। ਫਿਰ ਮੈਂ ਕਿਹਾ ਚੱਲ ਜਾ ਤੂੰ ਹੁਣ। ਕਹਿੰਦਾ ਨਹੀਂ, मैं मैं बोतल भी मुझे अपनी बोतल भी दे दो, मैं बोतल भी साफ़ करूँगा। ਆਪਣੀ ਬੋਤਲ ਬੋਤਲ ਕਦੀ ਕਦੀ ਪੀ ਲੈਂਦਾ ਹੈ ਤੇ ਕਹਿੰਦਾ ਮੈਂ ਬੋਤਲ ਵੀ ਆਪਣੀ ਜਿਹੜੀ ਮੈਂ ਹੀ ਸਾਫ਼ ਕਰਨੀ ਹੈ, ਉਹ ਮੈਨੂੰ ਦੇ ਦਿਓ।